ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਦਾਤਾ ਤੁਹਾਨੂੰ ਹਮੇਸ਼ਾ ਹੀ ਖੁਸ਼ ਰੱਖੇ। ਇਹ ਮੇਰੇ ਵੱਲੋਂ ਦੁਆਵਾਂ ਨੇ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਇਸ ਸਮੇਂ ਵੀਡੀਓ ਦੇਖ ਰਹੇ ਹੋ ਤੁਸੀਂ ਇਸ ਸਮੇਂ। ਤੇ ਮੇਰਾ ਸ਼ੁਭਰੀਤ ਪੁੱਤ ਹੈ ਜਿਹੜਾ, ਇਹ ਬੜਾ ਘੈਂਟ ਪੁੱਤ ਆ ਮੇਰਾ। ਅਸੀਂ ਚਾਨਣੇ 'ਚ ਜਾਣਾ ਦੋਨਾਂ ਨੇ, ਅਸੀਂ ਚਾਨਣੇ 'ਚ ਜਾ ਕੇ ਅੰਦਰ ਗੱਲ ਕਰੂੰਗੇ ਦੋਨੇ ਜਣੇ। ਸਾਨੂੰ ਬਾਹਰ ਚਾਨਣਾ ਘੱਟ ਲੱਗਦਾ, ਇੱਥੇ ਬੈਠ ਕੇ ਅਸੀਂ ਦੋਨਾਂ ਨੇ ਗੱਲ ਕਰਨੀ ਇੱਕ। ਸੁਣ ਬਈ, ਮੇਰੀ ਗੱਲ ਸੁਣ। ਹੁਣ ਤੁਸੀਂ ਬੁਲਾਓ ਪਹਿਲਾਂ ਸਤਿ ਸ੍ਰੀ ਅਕਾਲ। ਉੱਪਰ ਨੂੰ ਮੂੰਹ ਕਰਕੇ ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਇੱਥੇ ਨੂੰ ਕਰਕੇ। ਸਤਿ ਸ੍ਰੀ ਅਕਾਲ ਬੁਲਾ ਦੇ। ਸਤਿ ਸ੍ਰੀ ਅਕਾਲ ਜੀ ਬੋਲ, ਮੂੰਹ ਤੇ ਵੀ ਬੋਲੋ। ਹਾਂ, ਇਹਦੀ ਗੱਲ ਹੈ ਜੀ ਇਦਾਂ ਵੀ ਅੱਜ ਇਹਦੀ ਬੜੀ ਮੰਮਾ ਹੈ ਜਿਹੜੀ ਸੁੱਖੋ, ਸੁੱਖੋ ਦਾ ਅੱਜ ਹੈਪੀ ਬਰਥਡੇ ਹੈ, ਹਨਾ? ਤੇਰੀ ਬੜੀ ਮੰਮਾ ਦਾ ਹੈਪੀ ਬਰਥਡੇ ਅੱਜ, ਹਨਾ? ਤਾਂ ਹੁਣ ਹੈਪੀ ਬਰਥਡੇ ਮਨਾਉਣਾ ਉਹਦਾ? ਦੱਸ ਮੈਨੂੰ ਪਹਿਲਾਂ। ਅੱਛਾ, ਮੈਨੂੰ ਮੇਰੀ ਗੱਲ ਤਾਂ ਸੁਣ, ਆਪਾਂ ਗੱਲ ਤਾਂ ਦੱਸ ਦਈਏ ਪਹਿਲਾਂ ਸਾਰੀ। ਉਹ ਆ ਜਾ ਮੇਰਾ ਪੁੱਤ, ਮੇਰੀ ਗੱਲ ਸਮਝ ਲੈ ਪਹਿਲਾਂ। ਹਾਂ, ਉਧਰ ਨੂੰ ਚੱਲਦੇ ਹਾਂ ਆਪਾਂ ਸਾਰੇ ਜਣੇ, ਇੱਥੇ ਚੱਲਦੇ ਹਾਂ। ਦੇਖੋ ਜੀ, ਗੱਲ ਇਦਾਂ ਵੀ ਸਾਡਾ ਪਲਾਨ ਪਹਿਲਾਂ ਕੈਂਸਲ ਸੀਗਾ ਵੀ ਆਪਾਂ ਨੇ ਬਰਥਡੇ ਨਹੀਂ ਮਨਾਉਣਾ। ਸੁਖਵੀਰ ਦਾ ਕਹਿਣਾ ਵੀ ਅਸੀਂ ਕੁੜਮਾਂ ਵਾਲੇ ਹੋ ਗਏ, ਫਲਾਣਾ ਹੋ ਗਿਆ, ਢਿਮਕਾ ਹੋ ਗਿਆ, ਕਾਫੀ ਕੁਛ ਸੀਗਾ। ਚਲੋ ਸੈਲੀਬ੍ਰੇਟ ਕਰਨਾ ਵੀ ਠੀਕ ਹੁੰਦਾ। ਤਾਂ ਸੰਦੀਪ ਨੇ, ਜੈਸਮੀਨ ਨੇ ਬੜਾ ਪਲਾਨ ਜਿਹਾ ਕਰਕੇ ਸਾਨੂੰ ਕਿਹਾ ਵੀ ਚਲੋ ਆਪਾਂ ਰੋਟੀ ਓ ਖਾ ਆਉਂਦੇ ਬਾਹਰ। ਵੀ ਜੈਸਮੀਨ ਪ੍ਰੈਸ਼ਰ ਪਾਉਂਦੀ ਹੈ ਸਾਨੂੰ ਵੀ ਅਸੀਂ ਬਰਥਡੇ ਸੈਲੀਬ੍ਰੇਟ ਕਰਨਾ ਏ, ਇਹ ਸੋਹਣੇ ਕਾਕੇ ਦਾ। ਚੱਲ ਜਾ ਫਿਰ ਤੂੰ ਜਾ, ਮੈਂ ਗੱਲ ਕਰਕੇ ਆਵਾਂ ਫਿਰ। ਤੂੰ ਮੇਰੇ, ਦੇਖੋ, ਤੂੰ ਮੇਰਾ ਪੁੱਤ ਨਹੀਂ ਸੋਹਣਾ, ਤੂੰ ਮੇਰਾ ਸੋਹਣਾ ਕਾਕਾ ਨਹੀਂ। ਮੇਰੀ ਗੱਲ ਤਾਂ ਸੁਣ, ਮੈਂ ਆਉਣਾ, ਬਟ ਪਰ ਤੂੰ ਮੇਰੀ ਗੱਲ ਨਹੀਂ ਸੁਣਦੀ, ਤੂੰ ਮੇਰੇ ਕਿਹਾ ਨਹੀਂ ਮੰਨਦੀ, ਮੈਂ ਤੈਨੂੰ ਰੋਪੜ ਨੂੰ ਨਹੀਂ ਲੈ ਕੇ ਜਾਣਾ। ਹਾਂ, ਆ ਜਾ, ਆ ਜਾ ਫਿਰ। ਆਈ, ਇੱਧਰ ਦੀ ਵੱਢਦਾ ਮੇਰਾ ਕੁੱਤਾ। ਅੱਛਾ, ਅੱਛਾ, ਬੈਠ ਮੇਰੇ ਕੋਲ। ਅੱਛਾ, ਤੂੰ ਦੇਖ, ਦੇਖੋ ਜੀ, ਕੱਲ੍ਹ ਨੂੰ ਜਾਣਾ ਮੇਰੇ ਪੁੱਤ ਨੇ ਸਕੂਲ ਨੂੰ, ਹਨਾ? ਸਕੂਲ ਨੂੰ ਜਾਣਾ ਨਾ? ਇੱਧਰ।
ਇੱਧਰ ਆ ਤੇਰੀ ਦੰਦੀ।
ਦੰਦੀ ਵੱਢੂੰਗਾ, ਕੁੱਤਾ ਕਰਤਾ ਜਾ। ਇੰਨਾ ਰੌਲਾ ਨਹੀਂ ਪਾਈਦਾ ਹੁੰਦਾ, ਦੇਖ। ਉਹ ਮੇਰੀ ਗੱਲ ਤਾਂ ਸੁਣ ਲੈ। ਦੇਖੋ ਜੀ ਵੀ ਜੈਸਮੀਨ ਨੇ ਕੀ ਕੀਤਾ ਤੇ ਉਹ ਕੇਕ ਲੈ ਕੇ ਘਰੇ ਪਹੁੰਚ ਗਈ। ਵੀ ਕੇਕ ਵਾਲਾ ਜਿਹੜਾ ਪ੍ਰੋਸੈਸ ਹੈਗਾ, ਉਹ ਕਹਿੰਦੇ ਵੀ ਕੇਕ ਵਾਲਾ ਪ੍ਰੋਸੈਸ ਆਪਾਂ ਘਰਾਂ ਨਿਬੇੜ ਕੇ ਫਿਰ ਬਾਅਦ ਦੇ ਵਿੱਚ ਜਾ ਕੇ ਵੀ ਲੰਗਰ ਪਾਣੀ ਛਕ ਕੇ ਆਵਾਂਗੇ ਆਪਾਂ ਬਾਹਰ। ਤੇ ਇਹ ਮੇਰੀ ਸਪੁੱਤਰੀ ਜੈਸਮੀਨ ਕੌਰ, ਉਹਦਾ ਜਿਹੜਾ ਸੀਗਾ ਸਾਰੇ ਦਾ ਸਾਰਾ ਪਲਾਨ ਸੀਗਾ ਇਹ। ਤੇ ਅੱਜ ਮੰਡ ਵਾਲੀ ਸਭਾ ਵੀ ਨਿਕਲ ਕੇ ਗਈ ਹੈ ਜੀ, ਉਹਦੇ ਵਿੱਚ ਵੀ ਨਤਮਸਤਕ ਹੋ ਕੇ ਆਏ ਸਾਰੇ ਜਣੇ। ਤੇ ਉੱਥੇ ਮੇਰਾ ਬਲੌਗ ਨਹੀਂ ਬਣਿਆ, ਸੁਖਵੀਰ ਵੀ ਮੱਥਾ ਟੇਕ ਕੇ ਆਈ ਜਾ ਕੇ। ਉਹ ਉਸ ਸਮੇਂ ਹਨੇਰਾ ਹੋ ਗਿਆ ਸੀਗਾ ਥੋੜ੍ਹਾ ਜਿਹਾ, ਹੁਣ ਵੀ ਹਨੇਰਾ ਹੀ ਹੈ ਇਸ ਸਮੇਂ। ਤੇ ਉਸ ਤੋਂ ਬਾਅਦ ਉੱਥੇ ਤੋਂ ਆ ਕੇ ਸਿੱਧਾ ਹੀ ਜਾਣੀ ਹੁਣ ਅਸੀਂ ਰੈਡੀ ਜੇ ਤਾਂ ਹੀ ਹੋਏ ਵੇ ਸੀਗੇ ਗੁਰਦੁਆਰੇ ਮੱਥਾ ਟੇਕਣ ਤੋਂ ਬਾਅਦ ਵਿੱਚ।
ਗੱਲ ਹੈ ਬਈ ਬੱਚਿਆਂ ਦੀਆਂ ਜਿਹੜੀਆਂ ਖੁਆਇਸ਼ਾਂ ਹੁੰਦੀਆਂ ਨਾ, ਉਹ ਸਾਨੂੰ ਨਾ ਮਤਲਬ ਹਰ ਹੀਲੇ ਕਿਸੇ ਨਾ ਕਿਸੇ ਤਰੀਕੇ ਨਾਲ ਪੂਰੀਆਂ ਕਰਨੀਆਂ ਪੈਂਦੀਆਂ ਨੇ। ਜੇ ਅਸੀਂ ਉਹ ਪੂਰੀਆਂ ਨਹੀਂ ਕਰਾਂਗੇ ਤਾਂ ਕਿਤੇ ਨਾ ਕਿਤੇ ਅਸੀਂ ਸ਼ਾਇਦ ਵੀ ਅੱਛੇ ਮਾਂ-ਬਾਪ ਨਾ ਕਹਾਉਂਦੇ ਹੋਈਏ, ਹੈ ਨਾ। ਜਿਵੇਂ ਕਿ ਪਲਾਨ ਚੇਂਜ ਕਰਤਾ ਸੁਖਵੀਰ ਨੇ ਵੀ ਅਸੀਂ ਢਹਿੰਦੀ ਉਮਰ ਦੇ ਵਿੱਚ ਜਾਣ ਲੱਗੇ ਹਾਂ, ਹੁਣ ਅਸੀਂ ਵੀ ਹੁਣ ਚੰਗੇ ਨਹੀਂ ਲੱਗਦੇ ਹੈਗੇ ਇੱਕਣਾ ਦਾ ਸੈਲੀਬ੍ਰੇਟ ਕਰਦੇ। ਪਰ ਜੈਸਮੀਨ ਦਾ ਕੁਛ ਮਨ ਸੀਗਾ ਵੀ ਹਰ ਸਾਲ ਅਸੀਂ ਮੰਮੀ ਦਾ ਬਰਥਡੇ ਮਨਾਉਂਦੇ ਹਾਂ, ਵੀ ਸਾਲਗਿਰਾ ਮਨਾਉਂਦੇ ਸਾਡੀ, ਹੈ ਨਾ, ਵੀ ਕੋਈ ਉਹਨਾਂ ਦੇ ਮਨ ਦੇ ਵਿੱਚ ਆਵੇ ਨਾ ਇੱਦਾਂ ਦੀ ਗੱਲ, ਵੀ ਕਿਤੇ ਗੱਲ ਹੋਰ ਪਾਸੇ ਨੂੰ ਜਾਵੇ, ਹੈ ਨਾ। ਤਾਂ ਉਹਨਾਂ ਨੇ ਕੀ ਕੀਤਾ ਅਤੇ ਹੁਣ ਉਹ ਲੈ ਕੇ ਆ ਗਏ ਜੀ ਆਪਣੇ, ਪਹੁੰਚ ਚੁੱਕੇ ਆ ਜੀ ਉਹ ਕੇਕ ਲੈ ਕੇ। ਅਤੇ ਹੁਣ ਉਹ ਕੇਕ ਦੀ ਕਟਿੰਗ ਦੀ ਰਸਮ ਜਿਹੜੀ ਹੁਣ ਸ਼ੁਰੂ ਹੋਣ ਲੱਗੀ ਹੈ। ਅਤੇ ਬਾਕੀ ਤੁਹਾਨੂੰ ਮਿਲਾਉਂਦੇ ਹਾਂ ਆਪਾਂ ਜਾ ਕੇ ਸਾਰਿਆਂ ਨੂੰ, ਜਿਵੇਂ ਵੀ ਹੋ ਸਕਦਾ। ਬਹੁਤ ਰੌਲਾ ਰੌਲਾ ਪੈ ਰਿਹਾ, ਪਿਆਰ ਮੁਹੱਬਤ ਨਾਲ ਸਾਰੇ ਜਣੇ ਜਿਹੜੇ। ਮੇਰੀ ਵਾਰੀ ਮਿੱਠੇ ਵਾਲੀ ਆ ਗਈ ਬਈ। ਹੈਂ, ਆਹ ਕਿਆ ਚੱਲ ਰਿਹਾ ਸੰਦੀਪ ਕੋਰੇ? ਇਹ ਸੰਦੀਪ, ਇਹ ਕਿੱਥੋਂ ਆ ਗਿਆ? ਤੁਸੀਂ ਮੈਨੂੰ ਕਿਉਂ ਦਿਖਾਉਂਦੇ ਆ? ਮੇਰੇ ਸ਼ੂਗਰ ਵਾਲੇ ਲੈਵਲ ਸਾਰੇ ਟੱਪੇ ਪਏ ਨੇ।
ਤੁਹਾਡੀ ਸਾਸੂ ਮਾਂ ਦਾ ਜਨਮ ਦਿਨ ਆ ਪੁੱਤ, ਖਾਓ ਖਾਓ।
ਦੋ ਦੋ, ਤਿੰਨ ਤਿੰਨ, ਚਾਰ ਚਾਰ, ਜਿੰਨੇ ਖਾਣੇ ਖਾਓ।
ਚਿੱਟਾ ਜਿਹਾ ਹੋਰ ਲੈਣਾ, ਉਹ ਵੀ ਲੈਣਾ ਪੈਣਾ।
ਨਹੀਂ, ਹਾਂ, ਨਹੀਂ, ਇਹਨਾਂ ਵਾਲਾ ਇਹਨਾਂ ਨੂੰ ਖਿਲਾਤਾ ਕਿ ਆਪਣੇ ਵਾਲਾ ਇਹ?
ਇਹ ਆਪਣੇ ਵਾਲਾ।
ਅੱਛਾ, ਫੇਰ ਠੀਕ ਹੈ।
ਤੁਸੀਂ ਖਾਣਾ? ਨਹੀਂ ਖਾਣਾ।
ਨਹੀਂ ਸੰਦੀਪ, ਐਂ ਨਾ ਕਰੋ, ਧੱਕਾ ਨਾ ਕਰੋ।
ਵੀ ਬੁਲਾਉਣੀ ਹੁੰਦੀ ਮੈਨੂੰ ਤਾਂ।
ਚਲ ਕੋਈ ਨਹੀਂ, ਬੁਲਾ ਲੂੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਂ ਕਹਿ ਵੀ ਸਾਰੇ ਜਣੇ, ਐਂ ਕਹਿ ਵੀ ਸਾਰੇ ਜਣੇ।
ਬਹੁਤ ਖੁਸ਼ੀ ਹੈ ਜੀ। ਹੈ ਜੀ, ਮੈਂ ਸਾਰਿਆਂ ਨੂੰ ਜੀ ਗੁਲਾਬ ਜਾਮਣ, ਰਸਗੁੱਲੇ।
ਇਹ ਦਿਖਾ, ਐਂ ਕਰਕੇ ਦਿਖਾ, ਦਿਖਦਾ ਨਹੀਂ, ਡੱਬਾ ਹੀ ਦਿਖਾ।
ਦੇਖੋ ਜੀ, ਆ ਦਿਖਦਾ ਜੀ।
ਮੈਂ ਦਿਖਾ।
ਆ ਦਿਖਦਾ ਜੀ। ਹੈ ਜੀ। ਹਾਂ, ਤੁਹਾਨੂੰ ਦਿਖਦਾ ਜੀ, ਤੁਸੀਂ ਵੀ ਨਹੀਂ ਖਾਣਾ ਜੀ।
ਨਹੀਂ ਖਾਣਾ। ਤਾਂ ਪਹਿਲਾਂ ਕਹਿੰਦਾ ਵੀ ਮੈਂ ਖਾਣਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਅੱਜ ਕਿਆ ਹੈ?
ਅੱਜ ਮੇਰੀ ਮੰਮੀ ਦਾ ਹੈਗਾ ਜਨਮ ਦਿਨ।
ਹੈਪੀ ਬਰਥਡੇ ਨਾਲੇ ਕਹਿੰਦੇ।
ਹਾਂ, ਜਨਮ ਦਿਨ, ਹੈਪੀ ਬਰਥਡੇ ਕਿਹਾ।
ਇੱਕੋ ਗੱਲ ਹੁੰਦੀ ਹੈ।
ਅਲਾ ਬਰਥਡੇ ਕਰ ਲਾਏਗੀ ਜੀ, ਮਰ ਜਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੀ ਮੰਮੀ ਦੇ ਵਰਸ਼ਗੰਢ।
ਹਾਂ, ਵਰਸ਼ਗੰਢ।
ਮਰਾਠੀ
ਆ ਦੇਖ, ਧੱਕਾ ਨਾ।
ਮੇਰੇ ਤੋਂ ਡੱਬਾ ਖੋਹ ਕੇ ਖਾ।
ਡੱਬਾ ਨਹੀਂ, ਤੂੰ ਤਾਂ ਗੱਲਾਂ ਹੀ ਕਰਦੀ ਰਹਿ ਗਈ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਦਾਂ ਹੀ ਮੈਂ ਤਾਂ ਕਹਿੰਦਾ ਵੀ ਪ੍ਰਮਾਤਮਾ ਇੱਕਣੀ ਸਾਡੇ ਪਰ ਕਿਰਪਾ ਬਰਕਰਾਰ ਰੱਖੇ। ਜਿਵੇਂ ਆਹ ਖੁਸ਼ੀ ਆ, ਛੋਟੀਆਂ ਛੋਟੀਆਂ ਅਸੀਂ ਸੈਲੀਬ੍ਰੇਸ਼ਨ ਕਰਦੇ ਵੀ ਸਾਰਿਆਂ ਪਰ ਐਦਾਂ ਦੀ ਖੁਸ਼ੀ ਸਾਰਿਆਂ ਪਰ ਰੱਖੇ, ਇਕੱਲੇ ਸਾਡੇ ਪਰ ਨਹੀਂ। ਹੈਂ, ਵੀ ਸਾਰਿਆਂ ਪਰ ਇੱਕਣੀ ਬਰਕਰਾਰ ਰੱਖੇ। ਤੇ ਅੱਜ ਮੇਰੀ ਭਾਬੀ ਜੀ ਦਾ ਹੈਗਾ ਜਨਮ ਦਿਨ ਆ। ਆਪ ਜੀਓ ਹਜ਼ਾਰੋਂ ਸਾਲ। ਜਿਹੜੀਆਂ ਤੁਸੀਂ ਆਪਣੇ ਮਨ ਦੇ ਵਿੱਚ ਕੋਈ ਵੀ ਚੰਗੀਆਂ ਗੱਲਾਂ ਸੋਚੀਆਂ ਹੋਈਆਂ, ਮਹਾਰਾਜ ਸਾਰੀਆਂ ਹੀ ਪੂਰੀਆਂ ਕਰਨ। ਤੇ ਉਧਰ ਹੁਣ ਸੁੱਖੋ ਭੈਣ ਜੀ ਨਾ ਥੋੜੀ ਜੀ ਡਰੀ ਡਰੀ ਜੀ ਬੈਠੀ ਆ, ਹੁਣ ਪਤਾ ਨਹੀਂ ਕਾਹਤੇ ਡਰੀ ਡਰੀ ਜੀ ਬੈਠੀ, ਵੈਸੇ ਖੁਸ਼ ਹੋਣਾ ਚਾਹੀਦਾ।
ਦੇਖੋ ਗੱਲ ਏਦਾਂ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ ਸੁਖਬੀਰ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਮੈਨੂੰ ਡਰਨਾ ਕਾਹਤੇ ਮੈਂ? ਮੇਰੀ ਆਪਣੀ ਫੈਮਿਲੀ ਹੈ।
ਹਾਂ, ਫਿਰ
ਕਾਹਤੇ ਮੈਨੂੰ
ਅੱਜ ਮੇਰੀ ਮੰਮੀ ਨੇ ਸੂਟ ਵੀ ਬਹੁਤ ਸੋਹਣਾ ਪਾਇਆ।
ਹਾਂ, ਦੇਖੋ ਜੀ, ਗੱਲ ਹੈ ਸੂਟ ਦੀ, ਸੂਟ ਦੀ ਤੁਹਾਨੂੰ ਗੱਲ ਦੱਸਾਂ ਜੀ, ਮੈਨੂੰ ਦੱਸੇ ਦੇ ਬਗੈਰ ਸਵਾ ਲਿਆ ਇਹਨਾਂ ਨੇ ਸੂਟ। ਹਾਂ। ਜਦ ਇਹਨਾਂ ਨੇ ਸੂਟ ਪਾ ਕੇ ਦੋਨੇ ਜਣੀਆਂ ਨੇ ਮੈਨੂੰ ਦਿਖਾਏ, ਮੈਨੂੰ ਇੱਕ ਵਾਰ ਐਂ ਹੋਵੇ ਵੀ ਮੈਨੂੰ ਦੱਸੇ ਦੇ ਬਗੈਰ ਕਿਵੇਂ ਸਵਾ ਲਏ। ਫਿਰ ਮੇਰੀ ਨਜ਼ਰ ਲੱਗ ਗਈ। ਜਦੋਂ ਸਾਡਾ ਪ੍ਰਾਹੁਣਾ ਸਾਹਿਬ ਤੇ ਜੈਸਮੀਨ ਲੈ ਕੇ ਆਏ ਉਰੇ, ਉਹ ਕਿਆ ਕਹਿੰਦੇ ਆਪਣਾ ਕੇਕ, ਕੇਕ ਨੂੰ ਲੱਗੇ ਸੀਗੇ ਉਹ ਮਾੜਾ ਜਿਹਾ ਕੁ ਕਰਨ ਵਾਸਤੇ, ਮੈਂ ਰੋਕ ਲਏ ਸੀਗੇ। ਉਹ ਤੁਹਾਨੂੰ ਜੈਸਮੀਨ ਵਾਲੀ ਵੀਡੀਓ ਦੇ ਵਿੱਚ ਪਤਾ ਹੀ ਲੱਗ ਜਾਣਾ ਵੀ ਰੋਕੇ ਸੀਗੇ। ਉਸ ਸਮੇਂ ਜਦ ਕਰਨ ਲੱਗਿਆ ਸੀਂਖ ਜੀ ਬਾਲਣ, ਸੁਖਵੀਰ ਕੌਰ ਦਾ ਸੂਟ ਹੈ ਜਿਹੜਾ, ਨਜ਼ਰ ਤਾਂ ਫਿਰ ਲੱਗੇ ਜਾਂਦੀ ਹੈ ਬਈ, ਜਦ ਆਪਾਂ ਚੋਰੀ ਚੋਰੀ ਜੇ ਰੁਪਈਏ ਕੱਢ ਕੇ ਕਿਤੇ ਮਾੜਾ ਮੋਟਾ
ਪਾਪਾ ਦੀ ਇਹੋ ਜੀ ਨਜ਼ਰ ਤੀ, ਦੇਖ ਲਓ ਸੂਟ ਵੀ ਪਾੜ ਗਈ।
ਸੂਟ
ਬਾਹਲੀ ਨਜ਼ਰ ਕੈੜੀ ਆ, ਬਾਹਲੀ।
ਹਾਂ, ਸਹੀ ਗੱਲ
ਮੇਰਾ ਬਚ ਗਿਆ।
ਆ ਲੱਗਿਆ ਦਾਗ।
ਮੇਰਾ ਬਚ ਗਿਆ।
ਅੱਜ ਤੇ ਪਤਾ ਲੱਗ ਗਿਆ ਉਹ।
ਮੇਰਾ, ਓਹੋ, ਪਾਣੀ ਡੋਲਤਾ।
ਕੋਈ ਗੱਲ ਨਹੀਂ ਸੰਦੀਪ ਕੁਰੇ, ਜੇ ਤੁਸੀਂ ਦੱਸ ਕੇ ਨਾ ਮਤਲਬ ਸੂਟ ਸਵਾਓ, ਫਿਰ ਕੁਝ ਗੱਲ ਹੋਰ।
ਸੂਟ ਨਾ ਤੁਸੀਂ ਅੰਦਰ ਦਵਾਏ।
ਅੱਜ ਸਬਜ਼ੀ ਡੁੱਲਣੀ ਡੁੱਲਣੀ ਇਹਦੇ ਪਰ ਦਾਗ ਵੀ ਨਹੀਂ ਜਾਣਾ ਹੈਗਾ, ਤੈਨੂੰ ਦੱਸਤਾ ਮੈਂ।
ਲੈਣੇ ਅਸੀਂ ਵਿਆਹ ਨੂੰ ਸੂਟ।
ਹਾਂ, ਕਿਹੜੇ ਵਿਆਹ?
15 ਫਰਵਰੀ ਨੂੰ।
15 ਫਰਵਰੀ ਵਾਲਾ ਵਿਆਹ। ਚੱਲ ਕੋਈ ਨੀ। ਜੈਸਮੀਨ, ਤੈਂ ਪੜ੍ਹ ਲਿਆ ਤਾਂ ਕਾਰਡ ਆਪਣਾ?
ਹਾਂਜੀ, ਹਾਂਜੀ।
ਠੀਕ ਆ, ਚਲੋ। ਤੇ ਹੁਣ ਫਿਰ ਕਿਆ ਕਰੀਏ? ਹੁਣ ਫਿਰ ਸੰਦੀਪ ਨੂੰ ਸੂਟ ਦਾ ਫਿਕਰ ਪੈ ਗਿਆ ਹਨਾ?
ਨਾ, ਨਾ, ਮੈਂ ਤਾਂ ਸੂਟ ਲੈ ਲੈਣਾ।
ਹਾਂ।
ਮੈਂ ਵੀ ਲੈਣਾ ਹੈ।
ਕੋਈ ਨਹੀਂ। ਹਾਂ।
ਲੈ ਲਿਓ, ਲੈ ਲਿਓ, ਲੈ ਲਿਓ।
ਇਹ ਤੈਨੂੰ ਬੜੀ ਟਾਈਮ ਨੇ ਸੂਟ ਦਿੱਤੇ।
ਉਹ ਸਾਰੇ ਪਾ ਲਏ, ਪੁਰਾਣੇ ਹੋ ਗਏ, ਮੈਨੂੰ ਦਵਾ ਲਿਓ।
ਕਮਾਲ ਹੋ ਗਈ।
ਇਹ ਨਹੀਂ ਬਈ, ਸੂਟ ਨਹੀਂ ਮੁੱਕਦੇ।
ਦੇਖ ਲਓ ਜੀ, ਅਲਮਾਰੀ ਵਿੱਚ ਸੂਟ, ਬੈੱਡ ਵੀ ਭਰ ਲਿਆ, ਇੱਕ ਬੈੱਡ ਵੀ ਇਹਦੇ ਸੂਟਾਂ ਦਾ ਭਰਿਆ।
ਬੀਬੀਆਂ ਭੈਣਾਂ ਦੇ ਰੱਜ ਸਾਡੀਆਂ।
ਸੂਟ ਨਹੀਂ ਪਰ ਪੂਰੇ ਹੁੰਦੇ।
ਉਹੀ ਗੱਲ ਤਾਂ ਕਹਾਵਤ ਉਹੀ ਆ, ਕਹਿੰਦੇ ਰੱਖਣ ਨੂੰ ਥਾਂ ਨਹੀਂ, ਪਾਉਣ ਨੂੰ ਹੈ ਨਹੀਂ।
ਹਾਂਜੀ।
ਗੱਲ ਉਹ ਉੱਥੇ ਹੀ ਆਉਂਦੀ ਘੁੰਮ ਕੇ।
ਵਿਆਹ ਜਾਣਾ ਨਾ ਅਸੀਂ।
ਠੀਕ ਹੈ।
ਨਾਨਕ ਛੱਕ ਅਕਸਰ।
ਤੇ ਤੁਸੀਂ ਨਾ ਪਾਉਂਦੀਆਂ ਅੱਜ ਫਿਰ ਆਹ।
ਇਹ ਆਹ ਸੂਟ ਪਾ ਕੇ ਵਿਆਹ ਜਾਣਾ ਤਾਂ ਸਿੰਪਲ।
ਇਹ ਦੇਖ ਕਿੰਨਾ ਸੰਦੀਪ ਦੇਖ, ਆ ਸਿੰਪਲ ਦੱਸ ਦੇ ਇਹਨੂੰ।
ਸਿੰਪਲ ਦੇਖ ਲਓ ਜੀ। ਹਾਏ ਹਾਏ।
ਆ ਮੋਤੀ ਜਿਹੇ ਲੱਗੇ ਹੋਏ।
ਤੁਸੀਂ ਆਪ ਸੋਚੋ, ਨਾਨਕੇ ਆ, ਨਾਨਕੇ, ਮਾਮੀਆਂ।
ਅੱਛਾ, ਫਿਰ
ਮਾਮੀਆਂ ਵਿਚਾਰੀਆਂ ਟੌਰਾਂ ਕੱਢ ਕੇ ਜਾਉਂਗੀਆਂ।
ਸੁਖਵੀਰ, ਸੂਟ ਤੁਸੀਂ ਬਹੁਤ ਵਧੀਆ, ਤੁਸੀਂ ਉਦਣ ਯੂਜ਼ ਕਰਨੇ ਤੇ।
ਇਹ ਗੱਲ ਸੁਣੋ ਵੀ ਮੈਂ ਸਾਰਿਆਂ ਨਾਲੋਂ ਜ਼ਿਆਦਾ ਛੋਟੀ ਮਾਮੀ ਆ, ਤੇ ਇਸ ਕਰਕੇ ਮੈਂ ਥੋੜੀ ਜ਼ਿਆਦਾ ਟੌਰ ਕੱਢ।
ਛੋਟੀ ਵਾਲੇ
ਮੈਂ ਭੈਣ ਆ ਜੀ, ਤੁਸੀਂ ਜੀਜਾ ਹੈ।
ਅਮਨੇ ਨੂੰ।
ਅਮਨੇ ਦਾ ਵਿਚਾਰਾ।
ਉਹਨੇ ਵੀ ਤਾਂ ਵਿਆਹ ਕਰਾਉਣਾ।
ਹਾਂ।
ਮੈਂ ਹੀ ਆ ਮਾਮੀ ਇੰਨੇ ਛੋਟੀ ਆ।
ਐ ਸਰਬਜੀਤ ਦੀ ਘਰ ਵਾਲੀ ਵੀ ਮਾਮੀ ਛੋਟੀ ਤੇ ਤੇ ਵੀ ਛੋਟੀ ਆ। ਉਮਰ ਦੇ ਦਰਜੇ ਤੋਂ ਤੂੰ ਤਾਂ ਛੋਟੀ ਹੋਊਗੀ, ਪਰ ਅਹੁਦੇ ਦੇ ਦਰਜੇ ਤੋਂ ਸਰਬਜੀਤ।
ਚਲ ਫਿਰ ਮੈਂ ਤਾਂ ਅਗਲੀ ਮਾਮੀ ਆ।
ਹਾਂ ਚੱਲ ਆਏ ਕਿ ਇੱਥੇ ਕਿ ਜੀਭ ਨੂੰ ਦੂਏ ਪਾਸੇ ਨੂੰ ਘੁਮਾ ਲੋ ਕੇ ਗਵਲੀ ਹੋ ਗਈ ਭਾਈ।
ਮੈਂ ਭੈਣ ਆ, ਤੁਸੀਂ ਜੀਜਾ ਇੰਨਾ
ਆ ਲੈ, ਇਹ ਕਹਿੰਦੇ ਮੇਰੇ ਜੀਜੇ ਨਾਲ ਟੋਰਾ।
ਉਹ ਕਿੱਥੇ ਖੜੀ ਆ ਜਾ ਕੇ ਪਕੌੜੀਆਂ
ਕਿਹਦਾ ਜੀਜੂ ਆ? ਕਿਹਦਾ ਜੀਜੂ ਆ?
ਚੱਲੀਏ ਸਕੂਲ ਨੂੰ ਆਪਾਂ ਚੱਲੀਏ।
ਤੇ ਕੱਲ ਨੂੰ ਜਾਂਦੀ ਜੀ। ਅੱਜ ਤਾਂ ਜੀ ਮੈਂ ਮੇਲਾ ਦੇਖਣ ਗਈ ਸੀ।
ਸਹੀ ਦੇਖਿਆ ਫਿਰ ਕਹਿੰਦੇ ਹੁੰਦੇ ਨਜ਼ਰ ਜਿਹੜੀ ਪੱਥਰਾਂ ਨੂੰ ਪਾੜ ਦਿੰਦੀ, ਸੂਟ ਤਾਂ ਕਿਆ ਚੀਜ਼ ਹੈ।
ਚੱਲ ਕੋਈ ਨਾ, ਤੁਸੀਂ ਉਦੋਂ ਆਉਣੇ ਆ।
ਉਹ ਫਿਰ ਕੋਈ ਗੱਲ ਨਹੀਂ, ਅਸੀਂ ਘਰੇ ਲਾ ਲੈਣਾ।
ਲਿਆਓ ਫਿਰ ਹੁਣ ਐ ਕਰੋ ਵੀ ਆਪਾਂ ਫਿਰ ਜੇ ਲੰਗਰ ਪਾਣੀ ਵੀ ਛਕਣਾ ਨਾ, ਤੈਨੂੰ ਜਦ ਜੈਸਮੀਨ ਨੇ ਕਿਹਾ ਤਾਂ ਵੀ ਚੌਲ ਬਣਾ ਕੇ ਰੱਖੀ, ਕੜੀ ਚੌਲ ਵੀ ਕੇਕ ਕੱਟ ਕੇ ਆਪਾਂ ਨੇ ਵੀ ਇੱਕ ਚੱਕਰ ਕਿਆ ਤੁਸੀਂ ਮੇਰੀ ਪੱਗ ਕਾਤੇ ਬਣਾਈ, ਕਿਆ ਕਰਿਆ, ਹਿਸਾਬ ਕਿਤਾਬ ਕਿਆ ਹੈ?
ਮੈਂ ਕਹਿ ਰਹੀ ਹਾਂ, ਮੈਂ ਨਾ ਆਪਣੇ ਡੈਡੀ ਕੋਲ ਚਲੇ ਗਈ ਥੀ, ਉੱਥੇ ਫਿਰ ਮੈਂ ਹੋ ਗਈ ਲੇਟ।
ਪਰ ਤੂੰ ਇਹਨੂੰ ਕਹਿ ਦਿੰਦੀ, ਇਹਨੇ ਬਣਾ ਲੈਣੇ ਸੀ।
ਨਹੀਂ, ਪਤਾ ਕਿਆ ਗੱਲ ਸੀ, ਮੈਨੂੰ ਬਾਹਰ ਤੇ ਬਹੁਤ ਫੋਨ ਆਏ, ਮੈਂ ਉਹਨਾਂ ਵਿੱਚ ਬਿਜ਼ੀ ਰਹੀ।
ਅੱਜ ਬਈ ਇਹਨੂੰ ਫੋਨ ਕਹੀ।
ਫੋਨ ਆਉਂਦੇ ਹੋਣੇ ਮਗਰ ਦੇ ਫੋਨ ਉਰੇ ਪਿਆ।
ਬਹੁਤ ਫੋਨ ਆਏ, ਸਹੀ ਗੱਲ ਇਹਨੂੰ ਪਿੱਛੇ ਤੇ ਸਹੀ ਗੱਲ ਆ। ਤੇ ਇਹਨੂੰ ਕਰੋ ਸਾਫ ਸਫਾਈ ਉਹਦੇ ਤੇ, ਫਿਰ ਰੱਖੋ ਕੇਕ ਭਾਈ, ਕੇਕ ਨੂੰ ਕੱਟੀਏ ਆਪਾਂ, ਫਿਰ ਲੰਗਰ ਪਾਣੀ ਛਕਣ ਚੱਲਦੇ ਆਂ। ਹੈਂ, ਪਾਪਾ ਜੀ ਨੇ ਰੋਟੀ ਛਕ ਲਈ?
ਹਾਂਜੀ ਹਾਂਜੀ।
ਹਨਾ, ਚਲ ਗੁੱਡ ਹੋ ਗਿਆ ਕੰਮ। ਕਿਆ ਕਰਨਾ ਪੁੱਤ? ਹਾਂ, ਇਹ ਕਰਨ ਹੈਪੀ ਨੇ ਹੈਪੀ ਬਰਥਡੇ ਬਣਾਤਾ ਕਰਨ ਦਾ ਨਾ ਕਰਨਾ ਪੁੱਤ, ਤੇਰੀ ਮੰਮੀ ਦਾ ਸੂਟ ਸਾੜਤਾ ਉਧਰ।
ਤਾਂ ਸਕੂਲ ਕਾਹਤੇ ਨਹੀਂ ਗਈ?
ਅੱਜ ਜਾਣਾ ਤਾਂ ਅੱਜ ਫਿਰ ਅੱਜ ਮੰਡਲੀ ਦਾ ਵਾ।
ਤੁਹਾਡੇ ਨਜ਼ਰ ਬੱਟੂ ਵਧੀਆ ਲੱਗਦਾ ਸੂਟ ਤੁਹਾਡੇ, ਬਹੁਤ ਸੋਹਣਾ ਲੱਗਦਾ ਸੁਪਰ।
ਹਾਂ, ਸੋਬਰ ਸਾਡੀ ਭੈਣ ਸਰਬਜੀਤ।
ਪਰ ਇਹ ਮੇਰੀ ਜਠਾਣੀ ਨੂੰ ਪਸੰਦ ਨਹੀਂ ਤਾਂ ਗਾਲਾਂ ਕੱਢਦੀ ਤੀ, ਕਹਿੰਦੀ
ਨਾ।
ਰੀਤ।
ਇਹ ਤਾਂ ਮੈਨੂੰ ਸਾਰੇ ਰੰਗ ਇੱਕੋ ਜਿਹੇ ਜਿਹੇ ਦਵਾਤੇ।
ਚੱਲ ਇਹ ਵੀ ਗੱਲ ਸਹੀ।
ਖੜੇ ਹੋ, ਖੜੇ ਹੋ, ਖੜੇ, ਸਟੈਂਡ ਅਪ, ਸਟੈਂਡ ਅਪ, ਉਹ ਸਟੈਂਡ ਅਪ ਹੋ।
ਖੜੇ ਤਾਂ ਹੋ ਜੋ।
ਹੋ ਜੋ ਖੜੇ। ਓਹੋ, ਗੁਲਾਬ ਦੇ ਫੁੱਲ, ਮੋਰ ਪੰਖੀਏ ਰੰਗ।
ਬਸ।
ਇਹ ਭੰਗੜਾ ਵੀ ਪਾ ਕੇ ਦਿਖਾ ਦੇ ਸੀ ਮੁੰਡੇ ਚੱਕ।
ਪਰ ਜੇ ਇਹੋ ਜਿਹੇ ਰੰਗ ਦੀ ਪਾਪਾ ਪੱਗ ਬੰਨ ਲੈਂਦੇ, ਮੈਂ ਕਹਿੰਦੀ ਬਹਿ ਜਾ।
ਬਈ ਗੱਲ ਸੁਣ।
ਮੰਮੀ ਦੀ।
ਸੁਣੀ ਮੇਰੀ ਗੱਲ, ਮੇਰੀ ਗੱਲ ਸੁਣ ਲੈ। ਮੈਂ ਤੇਰੀ ਮੰਮੀ ਨੂੰ ਪੁੱਛਿਆ ਤਾਂ ਵੀ ਪੱਗ ਭਾਈ ਕਿਹੜੀ ਬੰਨਾ, ਬਸ ਇਹ ਚੁੱਪੇ ਕਰ ਗਈ।
ਹਾਂ।
ਮੈਂ ਕਿਹਾ ਚਲੋ ਠੀਕ ਹੈ।
ਐ ਨਹੀਂ ਤੀ ਲੈ ਕੇ ਆਉਣੀ ਪੈਣੀ ਤੀ।
ਓਹੋ।
ਕੁਛ ਨੇੜੇ ਤੇੜੇ।
ਸਿੱਧੀ ਲੈ।
ਹੈ ਜੀ ਵੀ ਨਹੀਂ ਦੀ ਗੱਲ, ਇਹ ਸੂਟ ਤਿਆਰ ਹੋ ਕੇ ਸਾਲੇ ਹੁਣੇ ਆਏ ਆ, ਸੰਦੀਪ ਲੈ ਕੇ ਆਈ ਆ, ਉਦੋਂ ਬਾਅਦ ਇਹਨਾਂ ਨੇ ਦੋਵਾਂ ਨੇ ਕਿਹਾ ਵੀ ਸੂਟ ਪਾਉਣੇ ਆ।
ਅੱਛਾ। ਉਹ ਮੈਂ ਕਹੀ ਜਾਵਾਂ ਇਹਨੂੰ, ਮੈਂ ਤਿਆਰ ਹੋਇਆ ਵਾ, ਮਹਾ ਵੀ ਪ੍ਰਾਹੁਣੇ ਨੂੰ ਟਾਈਮ ਦਿੱਤਾ ਵਾ ਤੁਸੀਂ, ਮੈਨੂੰ ਤਾਂ ਕੁਝ ਵੀ ਨਹੀਂ ਪਤਾ ਹੈ ਕਹਾਣੀ ਦਾ।
ਇਹ ਸੰਦੀਪ ਦਾ ਮੂੰਹ ਬੰਦ ਕਰ।
ਹੁਣੇ ਆਇਆ, 1400 ਰੁਪਏ ਨੂੰ ਦੇ ਕੇ
ਦਿੱਤੇ ਤਾਂ ਬਾਈ 3 ਮਹੀਨੇ ਹੋ ਗਏ।
ਸਿਉ ਕੇ ਹੁਣ ਪਹੁੰਚੇ ਆ।
ਤੁਹਾਡੇ ਦਰਜੀ ਦਾ, ਉਹ ਅੱਛਾ ਦਰਜੀ ਤੁਹਾਡੇ ਇਹੋ ਜਿਹੀ ਆ ਬਸ।
ਉਹ ਮੇਰੀ ਗੱਲ ਸੁਣੋ, ਸਿੱਧੀ ਲਾਈਨ ਲਾ ਦਿਓ, ਮੇਰੇ ਸੂਟਾਂ ਨਾਲ ਪੱਗ ਨਹੀਂ ਬੰਨਦੇ ਇੱਧਰ, ਮੈਂ ਤਾਂ ਹੁਣ
ਨਾ ਹੁਣ ਬੰਨੀ ਵੀ ਤਾਂ ਹੁਣ ਕਿੱਕਣਾ ਮੰਨਣੀ।
ਅੱਜ ਲੜ ਕੇ।
ਤਾਂ ਕੋਈ ਨਹੀਂ ਫਿਰ ਉਹ ਨਹੀਂ, ਕਈ ਵਾਰ ਲੋਟ ਆਉਂਦੀ।
ਪੱਗਾਂ ਨਾਲ ਪਿਆਰ ਨਹੀਂ ਹੁੰਦਾ, ਦਿਲ 'ਚ ਪਿਆਰ ਹੋਣਾ ਚਾਹੀਦਾ।
ਇੱਥੇ ਖੜੀ ਆ ਨਾ ਗੱਲ।
ਜ਼ਰੂਰੀ ਨਹੀਂ ਕਿ ਹਰ ਵਾਰ ਮੈਚਿੰਗ ਕਰਨੀ ਜ਼ਰੂਰੀ ਆ।
ਮੈਂ ਮੰਨਦੀ ਆ।
ਕਿਤੇ ਹੋਇਆ ਹੋਵੇ ਨਾ ਵੀ ਕੋਈ ਚੱਕਰ ਨਹੀਂ।
ਹੋ ਜਵੇ।
ਯਾਰ।
ਜਿਹੜੇ ਨਾ ਪੱਗਾਂ ਨਾਲ ਮੈਚਿੰਗ ਕਰਦੇ, ਦਿਖਾਵਾ ਕਰਦੇ ਆ, ਇਹ ਵੀ ਯਾਦ ਰੱਖੀ।
ਅੰਦਰ ਪਿਆਰ ਨਹੀਂ ਹੁੰਦਾ।
ਇਹ ਤੁਸੀਂ ਚਿੜੀਆ ਘਰ ਕਤੇ ਬਣਾਇਆ ਵਾ ਇਹ?
ਨਹੀਂ, ਉਹ ਗੱਲ ਕਰਦੀ ਆ ਵੀ ਕੁੜੀ ਨੂੰ ਸਮਝਾਉਂਦੀ ਆ ਵੀ ਪੱਗਾਂ ਨਾਲ ਪਿਆਰ ਨਹੀਂ ਹੁੰਦਾ, ਐ ਨਾ ਕਹਿ ਤੂੰ ਪੁਰਾਣਾ ਆਪਣਾ।
ਦੇਖੋ, ਮੈਂ ਤਾਂ ਪੱਗ ਨਾਲ ਪਿਆਰ ਕਰਦਾ, ਮੈਂ ਹੈਗਾ ਗੁਰੂ ਗੋਬਿੰਦ ਸਿੰਘ ਜੀ ਦਾ ਲਾਡਲਾ ਪੁੱਤਰ।
ਉਹ ਗੱਲ ਨਹੀਂ।
ਉਹ ਗੱਲ ਨਹੀਂ।
ਮੈਂ ਗੱਲ ਸੁਣ ਲਓ,
ਮੈਚਿੰਗ ਪੱਗਾਂ ਦੀ ਗੱਲ ਕਰਦੀ ਉਹ।
ਮੈਨੂੰ ਨਹੀਂ ਪਤਾ, ਮੈਨੂੰ ਬਹੁਤ ਪਿਆਰ ਆ ਬਾਈ ਪੱਗ ਦੇ ਨਾਲ।
ਸਾਡਾ ਜਵਾਈ ਬਹੁਤ ਪਿਆਰ ਕਰਦਾ, ਸਭ ਦਾ ਮਾਣ ਇੱਜ਼ਤ ਕਰਦਾ ਹੀ ਬਹੁਤ।
ਸਭ ਤੋਂ ਜ਼ਿਆਦਾ ਬਹੁਤ ਵਧੀਆ ਬਈ, ਸਾਡੀ ਫੈਮਿਲੀ ਇੱਕ ਰਹਿਣੀ ਚਾਹੀਦੀ ਹੈ।
ਇਹ ਤਾਂ ਹੈ।
ਉਹ ਮੁਹੱਬਤ ਨਾਲ ਜੁੜੀ ਚਾਹੀਦੀ ਹੈ।
ਇਹ ਤਾਂ ਗੱਲ
ਬਸ ਹੋਰ ਇੱਥੇ ਕੁਝ ਨਹੀਂ ਰੱਖਿਆ ਹੈਗਾ।
ਇੱਕ ਹੋਰ ਖੁਸ਼ਖਬਰੀ ਦਵਾਂ? ਮੈਂ ਗਾਂ ਚੋਣੇ ਵਾਲੀ ਮਸ਼ੀਨ ਚਲਾਉਣੀ ਆ ਗਈ ਮੈਨੂੰ।
ਉਹ ਪਤਾ ਨਹੀਂ ਕਿ ਡਰਾਈਵਿੰਗ ਕਰ ਰਹੀ ਤਾਂ ਤੂੰ ਸੜਕ ਪਰ ਲੈ ਕੇ ਫਿਰਨਾ ਕਿ ਮਾਂ, ਪਤਾ ਨਹੀਂ ਕਿਹੜੀ ਖੁਸ਼ਖਬਰੀ ਦੇ।
ਕਿਹੜੀ ਕਾਹਦੀ? ਨਹੀਂ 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 ਨਹੀਂ, ਦੇਖੋ ਦੇਖੋ, ਪਰ ਇਹ ਵੀ ਗੱਲ ਠੀਕ ਆ ਉਹਦੀ ਵੀ ਗੱਲ ਵੈਸੇ।
ਪਾਪਾ ਹਮੇਸ਼ਾ ਕਹਿੰਦੇ ਜੇ ਛੋਟਾ ਕੰਮ ਕਰਿਆ ਬਹੁਤ ਵਧੀਆ।
ਖੁਸ਼ੀ, ਹਾਂ ਨਾ, ਖੁਸ਼ੀ ਖੁਸ਼ੀ ਮਨਾਓ, ਇਹ ਗੱਲ ਠੀਕ ਹੈ। ਬਸ ਇਹ ਬਹੁਤਾ ਵੱਡਾ ਕੰਮ ਨਹੀਂ ਤਾਂ ਹੈਗਾ। ਜਿੱਕਣ ਤੂੰ ਇੰਨੀ ਪੜ੍ਹਾਈ ਕੀਤੀ ਵੀ ਹੈ, ਤੇਰੇ ਵਾਸਤੇ ਤਾਂ ਮਿੰਟ ਆ। ਤੂੰ ਤਾਂ ਦੇਖ, ਕਿਸੇ ਨੂੰ ਸਿੱਖਣ ਦੀ ਲੋੜ ਨਹੀਂ, ਦੇਖ ਕੇ ਹੀ ਤੇਰੇ ਦਿਮਾਗ 'ਚ ਆ ਜਾਣੀ ਚਾਹੀਦੀ ਗੱਲ ਵੀ ਅੱਛਾ ਇੰਨਾ ਕੁ ਕੰਮ ਆ, ਹਾਂ ਆਇਆ ਹੈ। ਉਹ ਉਹਦੇ 'ਚ ਸਿੱਖਣ ਵਾਲੀ ਗੱਲ ਨਹੀਂ।
ਖੁਸ਼ੀ ਬਹੁਤ ਹੋਈ, ਵੈਰੀ ਗੁੱਡ ਜੈਸਮੀਨ ਵੀ ਤਾਂ ਸਿੱਖ ਲਿਆ।
ਦੇ ਜੈਸਮੀਨ ਸਾਹਿਬ ਸੁਖੀ ਸਾਹਿਬ ਦੇ ਸ਼ਾਬਾਸ਼ ਦੇ, ਸ਼ਾਬਾਸ਼ ਦੇ ਮੜੀ ਜੀ।
ਨਹੀਂ, ਉਹ ਤਾਂ ਗੱਲ ਹੈ। ਵੈਰੀ ਗੁੱਡ ਬੱਚਾ, ਵੈਰੀ ਗੁੱਡ।
ਹਾਂ, ਇਹਨੂੰ ਹਰਵਿੰਦਰ
ਜਦੇ ਦੇ ਦਿੱਤੀ ਜਾਂ ਸਿੱਖੀ ਦੀ।
ਅੱਛਾ, ਨਾ ਨਾ, ਠੀਕ ਹੈ ਗੱਲ।
ਬੜੇ ਭਾਜੀ ਬਹੁਤ ਖੁਸ਼ ਹੋਏ।
ਇਹ ਰਵਿੰਦਰ ਨੂੰ ਵੀ ਥੋੜਾ ਜਿਹਾ ਹੌਸਲਾ ਮਿਲ ਗਿਆ ਵੀ ਚੱਲ ਮੈਂ ਉੱਧਰ ਉੱਧਰ ਕਿਤੇ ਗਿਆ ਹੋਇਆ ਮੇਰੀ
ਨਹੀਂ ਦੇਖੋ ਸੁਖਵੀਰ, ਸੰਘਣੀ ਦਾ ਮਤਲਬ ਕਿਆ ਹੁੰਦਾ, ਨਾਲ ਬਰਾਬਰ ਦਾ ਪਾਰਟਨਰ ਹੋ ਗਏ, ਕਿਸੇ ਟਾਈਮ ਬੰਦੇ ਨੇ ਕੋਈ ਐਮਰਜੈਂਸੀ ਕੰਮ ਕਿਧਰੇ ਪੈ ਜੇ ਤਾਂ ਇਹਨੂੰ ਫਿਕਰ ਨਹੀਂ ਹੋਊਗਾ ਵੀ ਹਾਂ ਚੱਲ ਜੈਸਮੀਨ ਨੇ ਸੰਭਾਲ ਲੈਣਾ ਹਨਾ। ਕਿਸੇ ਟਾਈਮ ਜੈਸਮੀਨ ਜਦ ਆਪਣੇ ਕੋਲ ਆ ਗਈ ਤਾਂ ਜੈਸਮੀਨ ਦੇ ਕੰਮ ਨੂੰ ਇਹ ਵੀ ਸੰਭਾਲ ਸਕਦਾ, ਜਿਕਣਾ ਕੜਛੀ ਚਲਾਉਂਦਾ ਇਹ। ਵੀ ਗੱਲ ਦੇਖੋ ਵੀ ਗੱਲ ਜਿਹੜੀ ਹੈਗੀ ਉਹ ਤਾਂ ਹੈਗੀ ਆ।
ਨਾਲ ਮਦਦ ਕਰਨਾ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ, ਇੱਕ ਨਹੀਂ ਚੱਲਦਾ ਹੁੰਦਾ।
ਇੱਕ ਘਰ ਚੱਲਦਾ ਹੁੰਦਾ।
ਲਿਆਓ ਫਿਰ।
ਚਲੋ ਲਿਆਓ ਕਿਆ?
ਇਹਨਾਂ ਨੇ ਮੈਨੂੰ ਕੀ ਕਿਹਾ ਤਾਂ ਭਾਂਬਰੀ?
ਕਿਆ ਕਿਹਾ ਤਾਂ ਮੈਂ ਭਾਂਬਰੀ?
ਭਾਂਬਰੀ ਕਿਹਾ ਦਾ?
ਹਾਂ, ਮੈਂ ਮੇਰਾ ਨਾਮ ਭਾਂਬਰੀ ਨਹੀਂ ਹੈਗਾ।
ਤੇਰੇ ਨੂੰ ਭਾਂਬਰੀ ਰੱਖ ਦੇਣਾ ਪੱਕਾ ਹੀ ਆਪਾਂ ਨੇ।
ਭਾਂਬਰੀ ਮੈਨੂੰ ਇਹਨਾਂ ਨੇ ਕੋਈ ਗੱਲ ਕਹੀ ਤੀ, ਮੇਰੇ ਯਾਦ ਆ ਗਈ।
ਆ ਗਈ।
ਮੈਂ ਕਿਹਾ ਤਾਂ ਘਰ ਜਾ ਕੇ ਦੱਸੂਗੀ, ਫੇਰ ਭੁੱਲੂੰਗੀ।
ਹਾਂ, ਬੋਲ।
ਮੈਂ ਕਿਹਾ ਮੈਂ ਆਪਣੀ ਐਨੀਵਰਸਰੀ ਕਰਦਾ, ਪਹਿਲਾਂ ਤਾਂ ਬੰਦਾ ਉਹ ਭੁੱਲ ਗਿਆ, ਠੀਕ ਆ, ਫਿਰ ਕਹਿੰਦਾ ਉਹ ਤਾਂ ਇੰਨਾ ਬੇਕਾਰ ਦਿਨ ਤਾ, ਖਰਾਬ ਹੋ ਗਈ। ਕਿਆ ਕਿਹਾ ਤਾ? ਜਠਾਣੀ ਮੇਰੇ ਸਿੱਟਾਂ ਕਰਦੀ ਨਹੀਂ ਥੱਕਦੀ। ਕਿਆ ਕਿਹਾ ਤਾ?
ਹੈਂ?
ਮੈਂ ਨਾ ਤੇ ਉੱਥੇ ਦਿਮਾਗ 'ਚ ਥੋੜਾ ਜਿਹਾ ਫਰਕ ਪੈ ਗਿਆ ਤਾਂ ਚੱਕਰ ਦੇ ਆਉਂਦੇ ਤੇ।
ਜਦ ਇਹ ਕਹਿੰਦਾ ਮੈਂ ਉਧਰ ਨੂੰ ਚਲੇ ਜਾਂਦਾ, ਦਿਮਾਗ 'ਚ ਫਰਕ ਪੈ ਜਾਂਦਾ, ਉਧਰ ਦੀਆਂ ਗੱਲਾਂ ਦਾ ਅਸਰ ਨਾ ਕਰਿਆ ਕਰੇ ਇਹਦੇ।
ਹਵਾ ਨਾ ਦੋ ਇੱਧਰ।
ਉੱਧਰ ਜਾ ਕੇ ਨਾ ਜਿਹੜੇ ਸਦਮੇ ਜੇ ਲੱਗੇ ਪਏ ਉਹ ਯਾਦ ਆਉਣ ਲੱਗ ਜਾਂਦੇ, ਚੱਕਰ ਜ਼ਿਆਦਾ ਲੱਗ ਜਾਂਦੇ ਆ।
ਕੋਈ ਗੱਲ ਨਹੀਂ ਸੁਖਵੀਰ, ਕੱਲ ਨੂੰ ਸਦਮਾ ਦੂਰ ਕਰਨੇ ਆਪਾਂ ਨੇ, ਟੈਨਸ਼ਨ ਨਾ ਲੈ, ਮਰ ਜਾਣੀ ਹੈ। ਮੈਂ ਵੀ ਹੈਗਾ ਵਿੱਚ।
ਚਲੋ ਫਿਰ।
ਲਿਆਓ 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 ਪੁੱਤ, ਲਿਆਓ।
ਤੇ ਪਾਪਾ ਦਾ ਬੀਪੀ ਬਦਲਣ ਨੂੰ ਵੀ ਟਾਈਮ ਨਹੀਂ ਲੱਗਦਾ।
ਹਾਂ, ਕਰੋ ਸਮਾਨ ਚੈੱਕ ਫਟਾਫਟ।
ਲਓ ਜੀ।
ਲਿਆਓ। ਕੀ ਕਰਦੀ ਹੈ? ਅੱਛਾ, ਤੈਨੂੰ ਖਿਲਾਉਂਦੇ ਖਿਲਾਉਂਦੇ, ਤੈਨੂੰ ਮੇਰੇ ਪੁੱਤ ਨੂੰ ਖਿਲਾਉਂਦੇ, ਇਸ ਤਰ੍ਹਾਂ ਮੇਰੇ ਪੁੱਤ ਨੂੰ ਇਹ ਖਿਲਾਉਣਾ, ਇਹ ਸਾਰੀਆਂ ਚੀਜ਼ਾਂ ਹੈ।
ਮੇਰੀ ਮਾਂ, ਮਾਂ ਦੇ ਅੱਖਾਂ 'ਚ ਹੰਝੂ ਆ ਗਏ।
ਨਾ ਧੀਏ, ਨਾ ਰੋ, ਕੱਲ ਨੂੰ ਚੱਲ ਜੀ।
ਆ ਕਿਹੜੀ ਕਿੱਥੇ ਨਹੀਂ ਜਾਣਾ?
ਕਿੱਥੇ ਜਾਣਾ ਮੈਂ?
ਵੀ ਕੱਲ ਨੂੰ ਪੇਕਿਆਂ ਨੂੰ ਚੱਲ ਜੀ, ਕੱਲ ਨੂੰ ਪੇਕਿਆਂ ਨੂੰ ਚੱਲ ਜੀ।
ਰਹਿਣਾ ਤਾਂ ਉਰੀ ਆ।
ਠੀਕ ਕਰਨ ਸੁਬਰੀਤ, ਸੁਬਰੀਤ ਪੁੱਤ ਆ ਜਾ ਇੱਧਰ ਨੂੰ ਮੇਰੇ ਬੇਟੇ।
ਮੈਂ ਚਲਾ ਦੇ ਪੁੱਤ।
ਧਿਆਨ ਨਾਲ ਚਲਾ ਨਾ, ਉਹ ਤਾਂ
ਲਿਆ
ਚਲਾ ਖੜ ਜਾ।
ਕੋਈ ਬਾਲ ਦੋ, ਕੋਈ
ਆਪਣੇ ਕੱਪੜੇ ਵਿਛਾਉਂਦਾ ਇੱਧਰ ਵੀ ਕੱਪੜੇ ਵਿਛਾਉਂਦੀ ਹੈ।
ਕੋਈ ਬਾਲ ਦੋ, ਕੋਈ ਜਲਾ ਦੋ।
ਨਾ ਨਾ, ਉਹਨੂੰ ਨਹੀਂ ਛੱਡਣਾ।
ਅੱਖ
ਕੁਛ ਨਹੀਂ ਹੁੰਦੀ।
ਅੱਛਾ, ਜੇ ਚੰਗਿਆੜੇ ਮਾਰਨੇ ਫਿਰ ਪਤਾ ਲੱਗਣਾ।
ਪਿੱਛੇ ਨੂੰ ਹੋ ਜਾ ਰੀਤੇ।
ਟਾਈਮ ਲੱਗੂਗਾ ਜੀ, ਟਾਈਮ ਲੱਗੂਗਾ। ਇਹ ਵੀ ਇਹ ਕਹਿੰਦਾ ਨਾਰਾਜ਼ ਹੋ ਗਿਆ, ਡੱਬੇ 'ਚ ਪਾ, ਡੱਬੇ 'ਚ ਪਾ ਲਿਆ, ਨਾਰਾਜ਼ ਹੋ ਗਿਆ।
ਓਹੋ।
ਇਹ ਡਰ ਗਿਆ ਤਾਂ ਰਵਿੰਦਰ।
ਨਹੀਂ, ਫਿਰ ਡਰਨਾ ਹੈਗਾ, ਜਾਇਜ਼ ਹੈ।
ਜੈ ਜੈ, ਮੈਨੂੰ ਲੱਗਦਾ ਹੈ ਨਹੀਂ ਕਿਸੇ ਦੇ ਵਿੱਚ।
ਪਟਾਕਾ ਵੱਜ ਸਕਦਾ।
ਮੈਨੂੰ ਲੱਗਦਾ ਨਹੀਂ ਹੁਣ।
ਸਲਾਬ ਗਿਆ ਇਹ।
ਰਹਿਣ ਦੋ ਜੀ।
ਨਹੀਂ, ਟਰਾਈ ਕਰਨ ਦੋ ਇੱਕ ਹੋਰ, ਨਹੀਂ ਦੀ ਕੁੱਟ ਲੈਣਾ ਇਹ ਇੱਥੇ ਕਿਆ ਆਪਾਂ ਤਾਂ ਪੈਸੇ ਦਿੱਤੇ ਅਗਲੇ ਨੂੰ, ਉਹ ਅਗਲੇ ਦੀ ਚੀਜ਼ ਫਾੜ ਡਾਲਦੀ, ਆਪਾਂ ਟਰਾਈ ਤਾਂ ਕਰੀਏ। ਸ਼ਿਵਰੀਤ, ਮੇਰੇ ਪੁੱਤ ਨੇ ਚੀਜ਼ੀ ਖਾਣੀ ਆ ਜੱਦਾਂ ਨੂੰ।
ਸੀਂਖ ਬੱਚੇ ਫਸਾ ਦੇ ਸਾਲੀ ਮੁੱਦੀ ਕਰਕੇ। ਸੀਂਖਾਂ ਵੀ ਸਲਾਬੀਆਂ ਹੋ ਗਈਆਂ। ਚੱਲ ਵਿਆਹ ਚੱਲ।
Happy birthday to you, Sukho ਭੈਣ ਜੀ। To you, Sukho ਭੈਣ ਜੀ। ਹੈਪੀ ਬਰਥਡੇ ਦੀਦੀ। ਮੰਮਾ ਕਹਿੰਦੇ
ਮੰਮੀ। ਕੱਟ ਦੋ, ਕੱਟ ਦੋ, ਫੜਾਓ ਨਾਈਫ ਫੜਾਓ।
ਹਾਂ, ਲੈ ਲਓ, ਲੋ ਕਰ ਕਰ ਜਾ, ਲੈ ਲੈ, ਕਰ ਜਾ, ਆਪਣੇ ਮੰਮਾ ਨੂੰ ਕੱਟ ਲੈਣ ਦੇ ਇੱਕ ਵਾਰ। ਦੱਸ ਵੀ।
ਸਾਰੇ ਆ ਜਾਓ।
ਆ ਮੇਰੇ ਕੋਲ ਇੱਧਰ ਇੱਧਰ ਘੁੰਮ ਕੇ ਇੱਧਰ ਲੈ ਲੈ ਲੈ। ਉਹ ਕਰ ਜਾ ਕੁੱਟ, ਉਹ ਮੇਰੇ ਪੁੱਤ ਨੇ ਕੱਟਣੀ।
ਸਾਡੀ ਤਾਂ ਜੀ ਆਪਾਂ ਵੀ ਅਸੀਂ ਆ ਗਏ।
ਇਹ ਅਪ ਗੱਲ ਮੰਮਾ ਦੇ ਵਿੱਚ ਲੈ। ਹਾਂ, ਚਲੋ ਜੀ, ਕੱਟ ਲੈ।
ਕਰਨ ਲਾ ਦੇ ਹੱਥ।
ਆ ਜਾ ਕਰ।
ਚਲੋ ਜੀ, ਹਾਂ, ਬੜੀ ਕੱਟ ਕਰ।
Happy
Birthday to you, happy birthday to you.
ਚਲੋ ਜੀ।
ਆ ਲੈ ਲੈ, ਲੈ ਲਓ ਜੀ, ਲੈ ਲਓ ਜੀ, ਸ਼ਾਬਾਸ਼।
ਲੈ ਫੜ।
ਇਹ ਮੇਰਾ ਪੁੱਤ ਦੀ ਅੱਖ ਕੱਦੀ ਨਹੀਂ ਰੇ, ਪਰ ਕੱਢ ਦੇ ਦੇ ਜੀ।
ਮੰਮਾ, ਖਾ ਲਾ।
ਆ ਲੋ ਜੀ, ਸਾਡੇ ਵੱਲੋਂ ਮੂੰਹ ਮਿੱਠਾ ਕਰੋ।
ਮੂੰਹ ਮਿੱਠਾ ਨਹੀਂ, ਨਹੀਂ, ਇਹਦੇ ਨਾਲ ਮੈਨੂੰ ਵੀ ਹੋਊਗਾ ਭਲਾ, ਸ਼ਾਇਦ ਥੋੜਾ ਥੋੜਾ ਤਾਂ ਮਿਲਣਾ ਚਾਹੀਦਾ।
ਤੁਹਾਡਾ ਫਰਜ਼ ਆ ਮੂੰਹ ਮਿੱਠਾ ਕਰਾਉਣ ਦਾ, ਮੈਨੂੰ ਕਰਾ ਦਿੰਦਾ ਮੇਰਾ।
ਕਰ ਲੈ, ਵੇਟ ਵੇਟ, ਨਾ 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 ਨਾ।
ਓਹੋ ਭੈਣ ਜੀ, ਸੌਰੀ।
ਲਿਆ ਵੀ।
ਤੇਰਾ ਵੀ ਕਰਾ ਦਾਂ ਮਾੜਾ ਜਿਹਾ। ਨਾ, ਮੈਂ ਆਪਣੇ ਜਵਾਈ ਦਾ ਵੀ ਕਰਾ ਦਾਂ। ਹਾਂ।
ਲੈ, ਮੈਂ ਵੀ ਕਰਾਵਾਂ।
ਹੁਣ ਚਮਚਾ ਚੇਂਜ ਕਰ ਜੈਸਮੀਨ, ਇੱਕ ਮਿੰਟ।
ਹਾਂ।
ਕਰ ਚੇਂਜ।
ਉਹ ਨਹੀਂ, ਕਰ ਜਾ।
ਹਾਂ ਹਾਂ ਹਾਂ, ਤੂੰ ਕਰਾ ਦੇ ਇਹਨਾਂ ਦਾ, ਇਹ ਹੋ ਸਕਦਾ।
ਹਾਂ।
ਹੁਣ ਸਾਫ ਕਰ ਲਾਉਣਾ।
ਹਾਂ, ਹੁਣ ਚਮਚਾ ਚੇਂਜ ਕਰ ਬਸ।
ਹਾਂ, ਕਰ ਚੱਕਰ।
ਬਸ।
ਹਾਂ, ਆਹ ਕਰਾ ਦੋ ਮੰਮਾ ਦਾ।
ਲਿਮਟ ਕਰ ਹਾਂ।
ਕਿੰਨੀ ਸੋਹਣੀ ਆ ਲਓ ਜੀ।
ਚਮਚਾ। ਆਹ ਮੇਰਾ ਸ਼ਿੱਬੂ ਆ, ਆਪਣਾ ਆਪਣਾ ਲੋਟਾ ਕੰਮ, ਆਪਣਾ ਲੋਟਾ ਕੰਮ ਹੈ, ਬਸ ਗੱਲ ਖਤਮ, ਆਪਾਂ ਦਾ ਖਾ ਲੈਣਾ ਕਿ ਨਹੀਂ।
ਖਾ ਲਾ, ਖਾ ਲਾ। ਮੰਮੀ ਦਾ ਕਰਾਣਾ ਜਾ।
ਕਰਾਤਾ ਮੈਂ।
ਹਾਂ।
ਤੁਹਾਨੂੰ ਇੱਕ ਗੱਲ ਦੱਸਾਂ ਮੈਂ?
ਕਿਆ?
ਮੰਮੀ ਪਾਪਾ ਤੋਂ 6 ਮਹੀਨੇ ਬੜੀ ਹੈ।
ਇਦਾਂ ਹੀ ਹੈ। ਵਾਹ।
ਡਰਦੇ ਫੇਰ ਨਹੀਂ।
ਇੱਥੇ ਆਪਣੇ ਕਹਿੰਦੇ ਨੇ ਬੜਿਆਂ ਦੇ ਡਰੋ।
ਓਹੋ, ਗੱਲ ਪਤਾ ਕੀ ਗੱਲ ਹੈ, ਬੰਦਾ ਅਕਲ ਗੱਲ ਬੜਾ ਹੁੰਦਾ ਹੁੰਦਾ ਏ, ਬੇਅਕਲ ਨਹੀਂ ਬੜਾ।
ਬਿਲਕੁਲ, ਬਿਲਕੁਲ।
ਵੀਰ ਜੀ ਲਓ, ਤੁਹਾਡਾ ਮੂੰਹ ਮਿੱਠਾ ਕਰਾ ਦਈਏ ਅਸੀਂ।
Thank you.
ਤੁਹਾਨੂੰ ਆ ਨਹੀਂ ਅਲਾਊਡ ਹੈਗਾ, ਆ ਅਲਾਊਡ।
Thank you.
ਬਹੁਤ ਸਵਾਦ ਆ ਪਾ।
ਚਲੋ। ਸ਼ੁਭਰੀ, ਮੰਮਾ
ਮੰਮਾ ਨੂੰ ਖਿਲਾ ਦੇ ਬੱਚੇ।
ਬਸ।
ਆ ਲੈ, ਆ ਖਿਲਾ ਦੇ।
ਮੈਂ ਤਾਂ ਆਪਣੀ ਮੰਮਾ ਨੂੰ ਖਿਲਾਊਂਗਾ, ਮੇਰੀ
ਮੰਮਾ ਨੂੰ ਖਿਲਾ ਦੇ।
ਹਾਂ, ਚੱਕ ਦੇ ਬੱਟੇ।
ਫੜ ਮੰਮੀ।
Thank you.
ਚੱਕ ਮੰਮੀ, ਮੇਰੀ ਮਾਂ। ਚੱਲ, ਆ ਨਾ ਨਹੀਂ, ਆ ਨਾ ਨਹੀਂ, ਆ ਕਰ।
ਉਹ ਮੇਰਾ ਵੀ ਨੰਬਰ ਆ ਗਿਆ ਜੀ, ਵਿਕਰਮ ਸਿੰਘ ਸਾਹਿਬ।
Thank you.
ਆ ਲਓ ਜੀ, ਮੈਂ ਤਾਂ ਮਿੱਠਾ ਕੰਜੂਸੀ ਨਾਲੇ ਦਊਂਗਾ। ਆ ਲਓ। ਵਾਹਿਗੁਰੂ ਸੱਚਾ ਪਾਤਸ਼ਾਹ ਤੁਹਾਡੀਆਂ ਸਾਰੀਆਂ ਤਮੰਨਾ ਪੂਰੀਆਂ ਕਰੇ ਤੇ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਤੁਹਾਨੂੰ। ਓਹੋ, ਮੈਂ ਤਾਂ ਚੱਕਣ ਨੂੰ ਫਿਰਦਾ ਚੈਨੀ ਜੀ।
ਨਾ ਕਹਾਣੀ ਵੰਡ ਕਰੀ ਆ। ਮੇਰਾ ਤਾਂ ਕਰਾਇਆ ਨਹੀਂ। ਆ ਕੇ ਪੁੱਛਦੀ ਆ ਮੈਂ।
ਮੈਂ ਸੋਚਦੀ ਹੁੰਦੀ।
ਆ ਕੇ ਪੁੱਛਦੀ ਆ ਮੈਂ।
ਮੈਂ ਕਿਹਾ ਸੰਦੀਪ ਦਾ ਕਰਾਉਣਾ ਰਹਿ
ਆ ਕੇ ਪੁੱਛਦੀ ਆ ਮੈਂ।
ਐਸਾ ਵੀ ਰਹਿ ਕੇ ਕਰਨ ਵੀ।
ਮੈਂ ਸੋਚਦੀ ਕਰਨ ਤੂੰ ਮੈਨੂੰ ਖਿਲਾਈ ਜਾਂਦਾ।
ਮੰਮੀ, ਖਾ ਲਓ, ਖਾ ਲਓ।
ਹੋਰ ਕਿਹਨੂੰ ਖਿਲਾਉਣਾ ਉਹਨੇ ਹੁਣ?
ਤਿੰਨ ਵਾਰ ਖਿਲਾ ਗਿਆ।
ਮੰਮੀ, ਫੇਰ ਕਿਆ ਹੋ ਗਿਆ, ਖਾ ਲਓ।
ਅੱਛਾ ਲੈ।
ਕਰਨ।
ਚੌੜ ਕਰ।
ਉਹਨੂੰ ਪਤਾ ਤਾਂ ਵੀ ਆਹੀ ਕੁਛ ਹੋਣਾ, ਤਾਂ ਕਰਕੇ ਕਹਿੰਦੇ ਉਹ ਵੀ।
ਤਿੰਨ ਵਾਰ ਖਿਲਾਇਆ।
ਮੈਂ ਪਤਾ ਕਦ ਖਿਲਾਇਆ ਪਾਪਾ ਨੂੰ? ਮੈਂ ਤਿੰਨ ਵਾਰ।
ਆਏ ਮਾਸੀ ਨੂੰ ਰੱਖ, ਖਾਣ ਦੋ ਮਾਸੀ ਨੂੰ।
ਮਾਸੀ ਦੇ ਐਕਸਪ੍ਰੈਸ਼ਨ।
ਇੱਥੇ ਸਿੱਖੀ ਹੋਵੇ ਕਰਨਾ ਨਹੀਂ ਤਾਂ।
ਯਾਰ ਖਿਲਾ ਦੇ।
ਚੱਲ ਬਸ।
ਮਾਸੀ ਦੇ ਐਕਸਪ੍ਰੈਸ਼ਨ।
ਮੈਂ ਪਤਾ ਕਦ ਖਿਲਾਇਆ ਪਾਪਾ ਨੂੰ?
ਉਹ ਆਪੇ ਕਰ ਜਾਂਦੀ।
ਮੈਂ ਮੰਮਾ ਨੂੰ ਦੋ ਵਾਰ ਖਿਲਾਇਆ, ਪਾਪਾ ਮੇਰੇ ਮੂੰਹ ਵੱਲ ਨੂੰ ਦੇਖਦੇ ਤੇ।
ਹਾਂ।
ਮੈਂ ਦੇਖਦਾ ਹੀ ਤਾਂ ਫਿਰ, ਹਾਂ, ਮੈਂ ਦੇਖਦਾ ਹੀ ਤਾਂ।
ਕਰਨ, ਕਰਨ।
ਹਾਂ। ਮੈਨੂੰ ਪਤਾ ਨਾ, ਪਤਾ ਵੀ ਇੱਕ ਮੈਂ ਕਹਿੰਦਾ ਥੋੜੇ ਜਿਹਾ ਟਾਈਮ ਪਹਿਲਾਂ ਦੀ ਗੱਲ ਹੈ ਯਾਰ, ਕਰਨ ਮੂੰਹ ਅੱਡੇ ਦਾ ਹੀ ਰਹਿ ਗਿਆ ਤਾ।
ਕੇਕ ਬਹੁਤ ਸਵਾਦ ਆ।
ਹਾਂ।
ਬਹੁਤ ਅਫਸੋਸ ਹੋਇਆ ਮੈਨੂੰ, ਕਮੈਂਟ ਕਰਕੇ ਕਿਸੇ ਨੇ ਦੱਸਿਆ, ਕਹਿੰਦੇ ਵੀ ਕਰਨ ਦੇ ਮੂੰਹ ਅੱਡਿਆ ਦਾ ਵੀ ਹੋਰੇ ਪਾਸੇ ਪਾਤਾ।
ਨਹੀਂ, ਕੇਕ ਬਾਰੇ ਕੋਈ ਮਾੜੀ ਜਿਹੀ ਗੱਲ ਕਰ ਲਓ। ਵੀਰੇ ਹੋਣੀ ਵੀ ਵੀਡੀਓ ਦੇਖਦੇ ਆ, ਲੱਕੀ ਵੀਰੇ ਹੋਣੀ ਵੀ ਕੇਕ ਸਵਾਦ ਆ।
ਸਵਾਦ ਆ ਫਿਰ ਉਹ ਤਾਂ।
ਵਧੀਆ ਹੈ।
ਨਾ, ਕੇਕ ਬੈਸਟ ਕੇਕ ਹੈ, ਕੋਈ ਚੱਕਰ ਨਹੀਂ। ਅੱਜ ਮੈਂ ਉਹਨਾਂ ਕੋਲ ਉੱਥੇ ਉਹ ਵੀ ਲੈ ਕੇ ਆਇਆ ਸੀਗਾ ਆਪਣਾ ਸਮੋਸੇ।
ਸਮੋਸੇ, ਸਮੋਸੇ ਵੀ ਬੈਸਟ ਆ ਉਹਨਾਂ ਦੇ।
ਸਮੋਸੇ ਵੀ ਬੈਸਟ ਨੇ ਆ।
ਸਾਰਾ ਕੁਝ ਵਧੀਆ ਹੁੰਦਾ ਹੈ।
ਸਾਰੀ ਵਧੀਆ।
ਤਕਰੀਬਨ ਸਾਰਾ ਕੁਝ ਵਧੀਆ ਹੁੰਦਾ।
ਤੂੰ ਵੀ ਲੈ ਲੈ, ਪਾਪਾ ਨੂੰ ਦੇਣਾ।
ਆ ਲਓ, ਮੈਂ ਤਾਂ ਗਲ ਦੁਖਦਾ।
ਆਹ ਕੁਝ ਲੱਗਿਆ ਵਾ।
ਨਹੀਂ।
ਇਹ ਉਹ ਸੀਂਖ ਦਾ ਗਿਰਿਆ
ਉਹ ਸੀਂਖ ਦਾ ਗਿਰ ਗਿਆ, ਹਾਂਜੀ।
ਹਾਂ।
ਆ ਲਓ।
ਤੇ ਧਿਆਨ ਰੱਖੋ।
ਮੰਮਾ ਨੂੰ ਦੇ ਦੇ ਫਿਰ।
ਬਸ, ਬਸ।
ਤੂੰ ਖਾ ਲਾ, ਆ ਦੇ ਪਿਆ।
ਬਸ।
ਕਿਆ ਭਾਈ, ਆਪਾਂ ਤਾਂ ਖਾਵਾਂਗੇ।
ਦੇਖੋ ਫਿਰ ਮੈਂ ਮੇਰੇ ਪੁੱਤ ਨੇ ਖਾਣਾ ਇਹ
ਖਾਓ ਜੀ।
ਜਾਸਮੀਨ ਵਾਲਾ।
ਲੈ ਲੈ, ਲੈ।
ਖੰਘ ਹੁੰਦੀ ਹੈ ਨਾ।
ਪੰਗ ਕਿਆ ਹੈ?
ਮਾਸੀ ਦਾ ਮੁੰਡਾ ਲੈ ਕੇ ਆਇਆ ਖਾਣ ਨੂੰ, ਮਾਸੀ ਤਾਂ ਖਾਊਗੀ। ਇੱਧਰ ਪਤਾ ਨਹੀਂ।
ਪੰਗੋ ਮੇਰੇ ਪੁੱਤ ਨੂੰ ਪੰਗੋ ਦੇ।
ਹਾਂ, ਤਾਂ ਜੈਸਮੀਨ।
ਇੰਨੇ ਜਣਿਆਂ ਨੇ ਖਿਲਾਤੇ ਚਮਚੇ ਭਰ ਭਰ ਕੇ।
ਹਾਂ।
ਵਾਕਈ ਬਹੁਤ।
ਚਲੋ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲੂਗੇ। ਹਾਂ, ਕਿੱਥੇ ਰਹਿਣਾ, ਕਿਆ ਪ੍ਰੋਗਰਾਮ ਆ, ਦੇਖਦੇ ਹਾਂ। ਹੁਣ ਕੜੀ ਚੌਲ ਬਣਦੇ, ਕਿਆ ਬਣਦਾ?
ਨਹੀਂ।
ਮੈਨੂੰ ਕੇਕ ਤੇ ਨਾ ਇੱਕ ਚੀਜ਼ ਵਧੀਆ ਲੱਗੀ।
ਕਿਆ?
ਆਈਸਕ੍ਰੀਮ।
ਆਏ ਹਾਏ, ਬਾਕੀ ਕੇਕ ਨਹੀਂ ਵਧੀਆ ਲੱਗਿਆ। ਖਾਂਦਾ ਸਾਰਾ ਹੀ ਆ, ਖਾਣ ਸਾਰੇ ਹੀ ਲੱਗਿਆ ਹੋਇਆ, ਮੂੰਹ ਲਬੇੜੀ ਫਿਰਦਾ ਸਾਰੇ ਹੀ।
ਇੱਕ ਨੰਬਰ।
ਇੱਥੇ ਵੀ ਲਗਾ ਦਿਓ।
ਕਿੱਥੇ ਐਚਕਲੀਸ ਲੱਗੀ ਪਈ ਆ? ਖਾ ਲਾ ਤੂੰ ਜਿਹੜੀ, ਖਾ ਲਾ ਜਿਹੜੀ ਤਾਂ ਐਚਕਲੀਸ ਖਾਣੀ ਆ।
ਪਾਪਾ ਜੀ ਜੋਗਾ ਵੀ ਬਚਾ ਲਿਓ।
ਬਚਿਆ ਭਾਈ, ਇਹ ਖਾਣਾ ਕਿਹਨੇ ਹੁਣ ਇਹ?
ਬਸ ਰੱਖਿਆ ਤੂੰ ਅੰਦਰ ਸੰਦੀਪ।
ਤੁਸੀਂ ਕਿਆ ਕਹਿੰਦੇ ਕਿ ਘਟ ਜਾਣਾ।
ਪਾਪਾ ਤੋਂ
ਉਹ ਮਿੱਠਾ ਤਾਂ ਘੱਟੇ ਖਾ ਹੁੰਦਾ ਹੁਣ। ਠੀਕ ਆ ਜੀ।
ਕੋਈ ਵੀ ਚੀਜ਼ ਘਟਦੀ ਨਹੀਂ ਹੈਗੀ ਪਰ
ਨਾਲੇ ਨਾ ਜਿਹੜੀ ਚੀਜ਼ ਪਿਆਰ ਨਾਲ ਆਈ ਹੋਵੇ, ਉਹਦੇ ਨਾਲ ਆਟੋਮੈਟਿਕ ਬਰਕਤ ਹੋ ਜਾਂਦੀ।
ਹਟਿਓ ਕਰਨ, ਕੌਲੀ ਚੱਕ ਲੈ ਕੇ ਪੁੱਤ।